Welcome to my channel Jodh Gill Vlogs. Please subscribe this channel and press the bell icon.
ਇੱਧਰ ਪਹਿਲੇ ਆ, ਉਹਦਾ ਡਿੱਗ ਪਿਆ ਸੀ। ਆਹੀ ਤਿੰਨ ਹੀ ਆ, ਔਰਲੀ ਤਿੰਨ ਹੀ ਆ, ਆਹੀ ਤਿੰਨ, ਆਹੀ ਤਿੰਨ ਆ ਪਹਿਲੇ ਦੇ ਆ। ਆ ਤੀਜਾ ਵਾ। ਓਏ ਆ ਜਾ, ਆ ਜਾ।
ਉਂਗਲਾਂ ਜੁੜੀਆਂ ਹੋਣੀਆਂ ਚਾਹੀਦੀਆਂ ਤੁਹਾਡੇ। ਚਲੋ ਇਹਦਾ ਵਿਸਲ ਵੱਜ ਗਈ, ਭੱਜ ਲੈਣਾ।
ਭਈਆ ਦੇਖ ਹੱਥ ਜੋੜੀ।
ਹੱਥ ਸਿੱਧੇ ਤਾਰੂ, ਬਾਹਾਂ ਤਾਰੂ, ਉਹ ਬਾਹਾਂ ਤਾਂ ਕਰ, ਉਹ ਪਰਲਾ।
ਤੇਰਾ ਫੋਲ ਹੁੰਦਾ ਅੜੀ ਓਏ, ਹੱਥ ਸਿੱਧੇ, ਉਂਗਲਾਂ ਸਿੱਧੀਆਂ।
ਉਂਗਲਾਂ ਸਿੱਧੀਆਂ।
ਉਂਗਲਾਂ ਸਿੱਧੀਆਂ, ਬਾਹਾਂ ਸਿੱਧੀਆਂ, ਉਂਗਲਾਂ ਸਿੱਧੀਆਂ, ਬਾਹਾਂ ਸਿੱਧੀਆਂ। ਜੇ ਫੋਲ ਕਰਤਾ ਬਾਹਰ ਕਰ ਦੇਣਾ।
ਹੱਥ ਨਹੀਂ ਕੁੱਟਣਾ ਕਿਸੇ ਨੇ, ਠੀਕ ਆ? ਹੱਥ ਸਿੱਧੇ, ਬਾਹਾਂ ਸਿੱਧੀਆਂ, ਹੱਥ ਸਿੱਧੇ, ਉਂਗਲਾਂ ਸਿੱਧੀਆਂ, ਉਂਗਲਾਂ ਉਂਗਲਾਂ ਉਂਗਲਾਂ।
ਤਾਰੂ ਬਾਹਾਂ ਤਾਰੂ। ਸਹੀ ਹੈ, ਸਹੀ ਹੈ, ਚਲੋ ਚਲੋ, ਸ਼ਾਬਾਸ਼। ਚਲੋ,
ਹਾਂ ਸਹੀ ਆ।
ਹੱਥ ਸਿੱਧਾ, ਹੱਥ ਸਿੱਧਾ,
ਬਾਹਾਂ ਸਿੱਧੀਆਂ, ਬਾਹਾਂ ਸਿੱਧੀਆਂ।
ਬਾਹਾਂ ਤਾਰੂ ਸਿੱਧੀਆਂ।
ਦੋਨੇ ਗਲਤ ਆ, ਦੋਨੇ ਗਲਤ ਆ ਤੁਸੀਂ, ਦੋਨੇ ਗਲਤ ਹੋ ਜਾਂਦੇ।
ਚੱਲ ਚੱਲ ਚੱਲ,
ਕਾਲੀ ਤੂੰ ਫੌਜ ਜਾ ਓਏ, ਸਿੱਧਾ ਕਰ ਹੱਥ ਓਏ।
ਬਾਹਾਂ ਸਿੱਧੀਆਂ। ਉਹ ਫੜੀ ਫਿਰਦਾ, ਔਰਲਾ ਤਾਂ ਫੜੀ ਫਿਰਦਾ ਈ।
ਤੇਰੇ ਕੋਲ 6, 4 ਕਿਹਦੇ ਕੋਲੇ ਆ? 5 ਕਿਹਦੇ, 5 ਕਿਹਦੇ ਕੋਲੇ ਆ?
ਮੇਰੇ ਕੋਲ 4 ਆ।
4 ਵਾਲੇ ਕਿਹੜੇ ਆ?
4 ਮੇਰੇ ਕੋਲੇ ਆ ਬਈ।
4 ਵਾਲੇ ਤਾਂ ਬਾਹਲੇ, ਆਪਣੀ ਇੱਕ ਦੀ ਕੋਈ ਗੱਲ ਹੋਈ ਸੀ, ਇੱਕ ਨੂੰ ਸਪੈਸ਼ਲ ਕਰਾਂਗੇ।
ਇੱਕ ਰਹੀ ਆ, ਜਿਹਦੇ ਵੱਧ ਆ ਬਸ ਉਹੀ ਆ।
ਚੱਲ ਬਾਈ, ਇਹਦੇ ਕੋਲ 6 ਮੈਡਲ ਆ, ਇਹਦਾ ਸਪੈਸ਼ਲ ਇਨਾਮ ਦਿੱਤਾ ਜਾਣਾ ਇਹਨੂੰ, ਠੀਕ ਆ? ਬਾਕੀ ਸਾਰਿਆਂ ਦਾ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਆ ਕੇ ਦੂਜਾ ਜਿਹੜਾ ਪਾਰਟੀਸਪੇਟ ਕੀਤਾ ਵਾ। ਅੱਗੇ ਤੋਂ ਆਪਾਂ ਆਸ ਕਰਦੇ ਆ ਵੀ ਜਿਹੜਾ ਇਹ ਗੇਮਾਂ ਦੇ ਵਿੱਚ ਆਪਾਂ ਵਾਧਾ ਕਰਾਂਗੇ ਤੇ ਤੁਸੀਂ ਆਪਦੇ ਸਕੂਲਾਂ ਤੱਕ ਤੇ ਇਹ ਗੱਲ ਨੂੰ ਲੈ ਕੇ ਜਾਣਾ, ਆਪਦੇ ਘਰਾਂ ਤੱਕ ਲੈ ਕੇ ਜਾਣਾ ਵਾ ਵੀ ਆਪਾਂ Dhudike ਮੇਲੇ ਤੇ ਗਏ ਸੀਗੇ, ਵੀ ਅਸੀਂ ਉੱਥੇ ਇੱਦਾਂ ਜਾ ਕੇ ਗੇਮਾਂ ਦੇ ਵਿੱਚ ਭਾਗ ਲਿਆ ਤੇ ਅਸੀਂ ਜਿੱਤੇ ਆ, ਠੀਕ ਆ? ਅੱਗੇ ਤੋਂ ਸਾਰੀ ਹੀ ਆਪਾਂ ਮੇਲਾ ਕਮੇਟੀ ਵਿਸ਼ਵਾਸ ਦਿਵਾਉਂਦੀ ਆ ਵੀ ਇਹ ਜਿਹੜਾ ਆਪਾਂ ਈਵੈਂਟ ਕਰਾਏ ਆ, ਇਸ ਤੋਂ ਵੀ ਅੱਗੇ ਵਧੀਆ ਕਰਾਵਾਂਗੇ। ਇਹ ਜਿਹੜਾ ਆਪਣਾ 69ਵਾਂ ਲਾਲਾ ਲਾਜਪਤ ਰਾਏ ਗਦਰੀ ਬਾਬੇ ਯਾਦਗਾਰੀ ਖੇਡ ਮੇਲਾ ਹੋਇਆ, ਉਹਦੇ ਵਿੱਚ ਆਪਾਂ ਇਸ ਵਾਰ ਜਿਹੜੇ ਈਵੈਂਟ ਇਹ ਜੋੜੇ ਸੀ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ, ਮੇਲਾ ਕਮੇਟੀ ਤੇ ਨਾਲ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਚੱਲ।
ਆਹ ਮੁੰਡੇ ਦਾ ਮੇਲਾ ਆਇਆ ਬੱਚੇ।
ਤੁਹਾਨੂੰ ਮੈਂ ਕਿਹਾ ਸੀ।
ਗਲਤ ਪਾ ਪੁੱਤ, ਮਿੰਟ
ਚਾਰੇ
ਸਾਰੇ ਗੱਲ ਵਾਲਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।